ਇਹ ਨਾ ਹੀ ਜ਼ਿਆਦਾ ਖੇਡ ਸਕਦੀ ਹੈ ਜੀ, ਨਾ ਹੀ ਜ਼ਿਆਦਾ ਮਤਲਬ ਕਿ ਖਾ ਪੀ ਸਕਦੀ ਹੈ। ਇਹਦਾ ਕੋਈ ਪਤਾ ਨਹੀਂ ਹੈ ਵੀ ਕਦੋਂ ਕਿਸ ਹਾਂ ਡਿੱਗ ਜੇ ਕਿਸੇ ਟਾਈਮ, ਕੋਈ ਪਤਾ ਨਹੀਂ ਇਹਦਾ ਜੀ।
ਚੱਲ ਜੇ।
24 ਘੰਟੇ ਮਤਲਬ ਕਿ ਆਪਾਂ ਨੂੰ ਨਾਲ ਰਹਿਣਾ ਪੈਂਦਾ ਜੀ। ਤਨਖਾਹ 6000 ਰੁਪਇਆ ਜੀ ਮੇਰੀ।
6000 ਦੇ ਵਿੱਚ ਬੇਟੀ ਦਾ ਇਲਾਜ ਵੀ ਕਰਾਉਣੇ, ਘਰ ਵੀ ਚਲਾਉਣੇ, ਭਾਜੀ ਫਿਰ ਕਿੱਦਾਂ ਹੁੰਦਾ?
ਜੋ ਜਿੱਦਾਂ ਮਹਾਰਾਜ ਨੇ ਡਿਊਟੀ ਲਾਈ ਉੱਦਾਂ ਨਿਭਾ ਰਹੇ ਹਾਂ ਵੀ ਬਹੁਤ ਔਖੇ ਹਾਂ ਅਸੀਂ, ਬਹੁਤ ਜ਼ਿਆਦਾ ਔਖੇ ਹਾਂ ਜੀ, ਦੱਸ ਨਹੀਂ ਸਕਦੇ। ਚਲੋ ਇੱਥੇ ਮਹਾਰਾਜ ਦੇ ਅੱਗੇ ਆਪਾਂ ਰਾਜੀ ਹਾਂ ਜੀ, ਗੁਰੂ ਕੇ ਵਜ਼ੀਰ ਹਾਂ। 400, 500, 600 ਹਾਈ ਤੱਕ ਵੀ ਚਲਾ ਜਾਂਦਾ ਜੀ, ਪਤਾ ਨਹੀਂ।
ਅੱਛਾ,
ਹਾਂਜੀ, ਮਿੰਟ 'ਚ ਹੀ ਪਤਾ ਹੀ ਨਹੀਂ ਲੱਗਦਾ ਜੀ।
ਫਿਰ ਕਿੱਦਾਂ ਇਨਸੂਲਿਨ ਦਿੰਦੇ ਹੋ?
ਹਾਂਜੀ, ਇਨਸੂਲਿਨ ਦਿੰਦੇ ਜੀ। ਮਾੜਾ ਜਿਹਾ ਵੀ ਕੁਛ ਖਾ ਲਿਆ ਤੇ ਜਦ ਹੀ 600, 700 ਖਾਣ ਤੋਂ ਬਿਨਾਂ ਵੀ ਐਨੀ ਸ਼ੂਗਰ ਵੱਧਦੀ ਹੈ। ਅਸੀਂ ਐਨੇ ਔਖੇ ਹੁੰਦੇ ਹਾਂ, ਦਵਾਈ ਤੋਂ ਐਨੇ ਤਰਸਦੇ ਹਾਂ। ਕਿਸੇ ਕੋਲ ਜਾਈਦਾ ਵੀ ਹੈ, ਬਸ ਐਂ ਕਹਿੰਦੇ ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਤੁਹਾਡੀ ਮਦਦ ਕਰਾਂਗੇ। ਜਦੋਂ ਫਿਰ ਦੁਬਾਰੇ ਚਲੋ ਜਾਈਦਾ ਮੂੰਹ ਥੱਲੇ ਕਰਕੇ, ਫਿਰ ਵੀ ਮਤਲਬ ਕੋਈ ਮਦਦ ਹੈ ਨਹੀਂ ਜੀ। ਵਿਕ ਗਿਆ ਸਾਡਾ ਜੀ। ਚਲੋ ਲਾ ਕੇ ਉੱਥੇ ਸਾਨੂੰ ਬਾਅਦ 'ਚੋਂ ਦੱਸਿਆ ਵੀ ਇਹਨੂੰ ਸ਼ੂਗਰ ਹੈ ਗੁੱਡੀ ਨੂੰ, ਸਾਨੂੰ ਤਾਂ ਪਤਾ ਹੀ ਨਹੀਂ। ਉਹ ਸ਼ਾਮ ਨੂੰ ਆਪ ਹੀ ਉਹਨਾਂ ਨੇ ਮਤਲਬ ਕਿ ਜਵਾਬ ਹੀ ਦਿੱਤਾ ਆਪਾਂ ਨੂੰ। ਵੈਂਟੀਲੇਟਰ 'ਤੇ ਲੱਗੀ ਸੀ, ਮੈਂ ਆਪ ਖੁਦ ਆਪਣੇ ਹੱਥ ਦੇ ਨਾਲ ਸਾਹ ਦਿੰਦਾ ਸੀ, ਹਾਂਜੀ ਸਾਹ ਦਿੰਦਾ ਸੀਗਾ। ਅਤੇ ਚਲੋ ਅਸੀਂ ਯਾਰ ਰੋਂਦੇ ਜਾਂਦੇ ਸੀਗੇ ਜੀ ਇੱਥੋਂ PGI ਤੱਕ।
ਤੜਪਦੀ ਨੂੰ ਚਾਰ ਚਾਰ ਪੰਜ ਪੰਜ ਟਾਈਮ ਟੀਕੇ ਲੱਗਦੇ ਆ, ਰੋਂਦੀ ਹੈ, ਕਲਪਦੀ ਹੈ ਸਾਰਾ ਦਿਨ। ਕਹਿੰਦੀ ਮੰਮੀ ਮੇਰੇ ਦਰਦ ਹੁੰਦੀ ਹੈ, ਇੱਕਦਮ ਹੀ ਰਾਤ ਨੂੰ ਵੀ ਬਹੁਤ ਦਿੱਕਤ ਹੁੰਦੀ ਹੈ।
ਜਥੇਦਾਰ ਜੀ, ਆਪ ਜੀ ਸਾਡੇ ਗੁਰੂ ਪਿਤਾ ਹੋ, ਹੈ ਨਾ? ਆਪ ਜੀ ਕਿਰਪਾ ਕਰਕੇ ਵੀ ਮੇਰੀ ਵੀ ਜ਼ਰੂਰ ਮਦਦ ਕਰਿਓ। ਮੈਂ ਆਪ ਜੀ ਦੀਆਂ ਵੀਡੀਓ ਦੇਖੀਆਂ ਬਹੁਤ ਜ਼ਿਆਦੀਆਂ। ਮੈਂ ਵੀ ਨਹੀਂ ਚਾਹੁੰਦਾ ਵੀ ਮੈਂ ਇਸ ਲਾਈਨ ਨੂੰ ਛੱਡ ਕੇ ਕੋਈ ਰੇਹੜੀ ਲਾਵਾਂ, ਕੋਈ ਬਰਗਰ ਦੀ ਰੇਹੜੀ ਲਾਵਾਂ, ਕੋਈ ਜੂਸ ਦੀ ਰੇਹੜੀ ਲਾਵਾਂ। ਮੇਰੀ ਬੇਨਤੀ ਹੈ, ਮੈਂ ਸ਼ੁਰੂ ਤੋਂ ਇਸ ਲਾਈਨ 'ਚ ਹਾਂ, ਮੇਰੇ ਖਾਨਦਾਨ ਇਸ ਲਾਈਨ 'ਚ, ਸਾਰਾ ਪਰਿਵਾਰ ਇਸ ਲਾਈਨ 'ਚ। ਮੈਂ ਬੇਨਤੀ ਕਰਦਾ ਵੀ ਮੈਂ ਇੱਥੋਂ ਜਾਣਾ ਨਹੀਂ ਚਾਹੁੰਦਾ ਇਸ ਲਾਈਨ 'ਚੋਂ, ਮੈਂ ਇੱਥੇ ਹੀ ਰਹਿਣਾ ਚਾਹੁੰਦਾ ਵਾਂ। ਮੇਰੀ ਬੇਨਤੀ ਹੈ ਵੀ ਮੇਰੀ ਮਦਦ ਕੀਤੀ ਜਾਵੇ।
ਮੈਂ 6000 ਰੁਪਏ ਦੀ ਨੌਕਰੀ ਕਰਨ ਵਾਲੇ ਪਾਠੀ ਸਿੰਘ ਆਪਣੀ ਕਹਾਣੀ ਬਿਆਨ ਕਰਨਗੇ, ਜੋ ਆਪਣੀ ਇਕਲੌਤੀ ਨੂਰਪ੍ਰੀਤ ਲੜਕੀ ਦਾ ਇਲਾਜ ਕਰਨ ਲਈ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਰਹੇ ਨੇ। ਜਿੱਥੇ ਇਲਾਜ ਕਰਵਾ ਰਹੇ ਨੇ ਆਪਣੀ ਨੂਰਪ੍ਰੀਤ ਇਕਲੌਤੀ ਬੇਟੀ ਦਾ, ਉੱਥੇ ਹੀ ਗੁਰੂ ਘਰ ਦੀ ਪੂਰਨ ਸੇਵਾ ਸੰਭਾਲੀ ਹੋਈ ਆ, ਜੋ ਆਪਣੀ ਤਨਦੇਹੀ ਨਾਲ, ਜੋ ਮਨ ਧਾਰਮਿਕ ਆਸਥਾ ਮੁਤਾਬਕ ਜੋ ਇਹਨਾਂ ਦੀ ਸ਼ਰਧਾ ਬਣਦੀ ਉਸ ਮੁਤਾਬਕ ਇਹ ਆਪਣਾ ਉੱਧਰ ਵੀ ਲੱਗੇ ਹੋਏ ਨੇ ਸੇਵਾ ਪਾਠ ਕਰਨ ਦੇ ਲਈ। ਤੇ ਗੱਲਬਾਤ ਕਰ ਲੈਂਦੇ ਹਾਂ, ਪਹਿਲਾਂ ਤਾਂ ਨਾਂ ਜਾਣ ਲੈਂਦੇ ਭਰਾ ਦਾ। ਭਰਾ ਜੀ, ਨਾਮ ਕੀ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਮ ਮਨਦੀਪ ਸਿੰਘ ਹੈ।
ਮਨਦੀਪ ਜੀ, ਬੱਚੀ ਦੀ ਉਮਰ ਕਿੰਨੀ ਆ?
ਬੱਚੀ ਦੀ ਉਮਰ ਜੀ 3 ਸਾਲ ਹੈ।
ਨੂਰਪ੍ਰੀਤ ਦਾ ਨਾਮ ਆ?
ਹਾਂਜੀ, ਨੂਰਪ੍ਰੀਤ ਕੌਰ ਹੈ ਜੀ।
ਬੱਚੀ ਨੂੰ ਅਸੀਂ ਦੇਖਿਆ, ਬੜੀ ਖੇਡਦੀ ਫਿਰਦੀ ਆ, ਬੜੀ ਉਹ ਕਰਦੀ ਆ ਨਾ, ਖੇਡਦੀ ਆ, ਤੇ ਫਿਰ ਆਖਿਰ ਕੀ ਹੋ ਜਾਂਦਾ ਜਦੋਂ ਤੁਸੀਂ ਕਹਿੰਦੇ ਨਿਢਾਲ ਹੋ ਜਾਂਦੀ ਆ?
ਇਹ ਨਾ ਹੀ ਜ਼ਿਆਦਾ ਖੇਡ ਸਕਦੀ ਹੈ ਜੀ, ਨਾ ਹੀ ਜ਼ਿਆਦਾ ਮਤਲਬ ਕਿ ਖਾ ਪੀ ਸਕਦੀ। ਇਹਦਾ ਕੋਈ ਪਤਾ ਨਹੀਂ ਹੈ ਵੀ ਕਦੋਂ ਕਿ ਹਾਂ ਡਿੱਗ ਜੇ ਕਿਸੇ ਟਾਈਮ, ਕੋਈ ਪਤਾ ਨਹੀਂ ਇਹਦਾ ਜੀ।
ਨਿਢਾਲ ਹੋ ਜੇ।
24 ਘੰਟੇ ਮਤਲਬ ਕਿ ਆਪਾਂ ਨੂੰ ਨਾਲ ਰਹਿਣਾ ਪੈਂਦਾ ਜੀ। ਪਰ ਸਾਰੀ ਮੈਂ ਚਲੋ ਉੱਧਰ ਡਿਊਟੀ ਨਿਭਾਉਂਦਾ ਆਪਣੀ, ਨਿੱਤ ਸਵੇਰੇ ਨਿਤਨੇਮ ਦੀ, ਸ਼ਾਮ ਨੂੰ ਰਹਿਰਾਸ ਦੀ, ਹੋਰ ਵੀ ਚਲੋ ਸੇਵਾਵਾਂ ਨੇ। ਪਿੱਛੇ ਨਾਲ ਮੇਰੇ ਘਰ ਦੇ ਸਾਥ ਦਿੰਦੇ ਨੇ ਜੀ ਨਾਲ।
ਭਾਜੀ, ਫਿਰ ਤਨਖਾਹ ਕਿੰਨੀ ਤੁਹਾਡੀ?
ਤਨਖਾਹ 6000 ਰੁਪਇਆ ਜੀ ਮੇਰੀ।
6000 ਦੇ ਵਿੱਚ ਬੇਟੀ ਦਾ ਇਲਾਜ ਵੀ ਕਰਾਉਣਾ, ਘਰ ਵੀ ਚਲਾਉਣੇ, ਭਾਜੀ ਫਿਰ ਕਿੱਦਾਂ ਹੁੰਦਾ?
ਬਹੁਤ ਔਖਾ ਹੈ ਜੀ, ਬਹੁਤ ਜ਼ਿਆਦਾ ਹੀ ਔਖਾ ਹੈ। 10-10, 5-5 ਰੁਪਏ ਜੋੜ ਕੇ ਅਸੀਂ ਆਪਣੀ ਹਜੇ ਚੀਜ਼ ਲੈ ਕੇ ਨਹੀਂ ਆਉਂਦੇ ਕੋਈ ਵੀ। ਮੰਨ ਲਓ ਚਲੋ ਹਰੇਕ ਦੀ ਇੱਛਾ ਹੁੰਦੀ ਹੈ। ਅਸੀਂ ਆਪਣੀ ਕੋਈ ਨਾ ਕੱਪੜਾ, ਨਾ ਕੋਈ ਕੁਛ, ਨਾ ਕੋਈ ਆਪਣਾ ਮਨਪਸੰਦ ਖਾਣ ਦਾ। ਚਲੋ ਮਹਾਰਾਜ ਨੇ ਡਿਊਟੀ ਲਾਈ ਹੈ ਜੀ, ਹੈ ਨਾ। ਜੋ ਜਿੱਦਾਂ ਮਹਾਰਾਜ ਨੇ ਡਿਊਟੀ ਲਾਈ ਉੱਦਾਂ ਨਿਭਾ ਰਹੇ ਹਾਂ ਵੀ ਬਹੁਤ ਔਖੇ ਹਾਂ ਅਸੀਂ, ਬਹੁਤ ਜ਼ਿਆਦਾ ਔਖੇ ਹਾਂ ਜੀ, ਦੱਸ ਨਹੀਂ ਸਕਦੇ।
ਭਾਜੀ ਮਨਦੀਪ ਜੀ, ਬੜੇ ਚਰਚਿਤ ਨੇ ਬੱਚੇ ਜਿਹੜੇ ਪਹਿਲਾਂ ਹੀ ਗ੍ਰੰਥੀ ਪਾਠੀ ਸਿੰਘ ਨੇ, ਉਹ ਨਹੀਂ ਚਾਹੁੰਦੇ ਆਪਣੇ ਬੇਟੇ ਜਿਹੜੇ ਇਸ ਲਾਈਨ ਦਾ ਬਹੁਤ, ਕਿਉਂਕਿ ਉਹ ਖੁਦ social media ਕਹਿੰਦੇ ਵੀ ਅਸੀਂ ਵੀ ਬੜਾ ਔਖਾ ਟਾਈਮ ਕੱਢ ਰਹੇ ਹਾਂ। ਕਈ ਪਾਠੀ ਦਾ ਅਜਿਹੇ ਨੇ granthi singh ਜਿਹੜੇ ਹੁਣ ਆਟੋ ਚਲਾਉਣ ਲੱਗ ਗਏ ਆ, ਉਹਨਾਂ ਨੇ ਆਪਣੇ ਕੰਮ ਬਦਲੇ। ਪਰ ਤੁਸੀਂ ਚਲੋ ਕਿਵੇਂ ਤੁਹਾਡੇ ਘਰਦਿਆਂ ਨੇ ਇਜਾਜ਼ਤ ਦਿੱਤੀ, ਕਿੱਦਾਂ ਸਾਰੀ ਕਹਾਣੀ ਦੱਸੋ ਜ਼ਰਾ।
ਮੇਰੇ ਫਾਦਰ ਸਾਹਿਬ ਇਹੀ ਲਾਈਨ 'ਚ ਨੇ ਜੀ, ਨਾਨਾ ਜੀ, ਮਾਮਾ ਜੀ ਸਾਰੇ ਇਹੀ ਲਾਈਨ 'ਚ ਨੇ ਜੀ।
ਸਾਰੇ ਪਾਠੀ ਗ੍ਰੰਥੀ
ਸਾਰੇ, ਹਾਂਜੀ ਸਾਰੇ। ਮੈਂ ਵੀ ਚਲੋ ਹੁਣ ਪੀੜ੍ਹੀ 'ਚ ਪਿਆ। ਜਦੋਂ ਮੈਂ ਸਿੱਖਣਾ ਸੀ ਉਦੋਂ ਮੈਨੂੰ ਮਨ੍ਹਾ ਕਰਦੇ ਸੀਗੇ ਘਰ ਦੇ ਹੀ, ਵੀ ਨਹੀਂ ਵੀ ਤੁਸੀਂ ਹੋਰ ਕੋਈ ਕੰਮ ਸਿੱਖ ਲਓ, ਵੀ ਨਹੀਂ ਬਣਨਾ ਜੀ, ਕਹਿੰਦੇ ਕੋਈ ਹੋਰ ਕੰਮ ਸਿੱਖ ਲਓ।
ਕੌਣ? ਅੱਛਾ, ਕਹਿੰਦੇ ਪਾਠੀ ਨਹੀਂ ਬਣਨਾ।
ਅਤੇ ਮੈਂ ਲੜਦਾ ਸੀ ਉਹਨਾਂ ਨਾਲ ਹੀ। ਮੈਂ ਕਿਹਾ ਨਹੀਂ, ਮੈਂ ਕੀਰਤਨ ਤਬਲੇ ਦਾ ਚਲੋ ਹਾਂਜੀ ਸ਼ੌਂਕ ਸੀ।
ਸ਼ੌਕ ਸੀ
ਮੈਂ ਕਿਹਾ ਨਹੀਂ, ਮੈਂ ਕੀਰਤਨ ਕਰਨਾ, ਤਬਲਾ ਸਿੱਖਣਾ, ਵੀ ਤੁਸੀਂ ਮੈਨੂੰ ਅੰਮ੍ਰਿਤਸਰ ਮਹਿਤੇ ਪੜ੍ਹਾ ਦਿਉ, ਵੀ ਮੈਂ ਉੱਥੇ ਜਾਣਾ ਚਾਹੁੰਦਾ ਵਾਂ। ਚਲੋ ਉੱਥੇ ਉਹਨਾਂ ਨੇ ਮੈਨੂੰ ਭੇਜਤਾ ਉਹਨਾਂ ਨੇ। ਮੈਨੂੰ ਪਤਾ ਨਹੀਂ ਸੀ ਕਿਉਂ ਕਹਿੰਦੇ ਸੀਗੇ ਉਹ, ਅੱਜ ਪਤਾ ਲੱਗ ਰਿਹਾ ਵੀ ਉਹ ਕਿਉਂ ਕਹਿੰਦੇ ਸੀਗੇ। ਬਹੁਤ ਔਖਾ ਜੀ, ਬਹੁਤ ਔਖਾ ਜੀ। ਘਰੇ ਬੰਦਾ ਰਾਜਾ ਹੁੰਦਾ ਜੀ ਆਪਣੇ। ਚਲੋ ਇੱਥੇ ਮਹਾਰਾਜਾ ਦੇ ਅੱਗੇ ਆਪਾਂ ਰਾਜੇ ਹਾਂ ਜੀ, ਗੁਰੂ ਕੇ ਵਜ਼ੀਰ ਹਾਂ, ਧੰਨ ਬਾਬਾ ਬੁੱਢਾ ਸਿੰਘ ਜੀ ਬ੍ਰਹਮ ਗਿਆਨੀ, ਉਹਨਾਂ ਦੀ ਪਦਵੀ 'ਤੇ ਆਪਾਂ ਚਲੋ ਰੋਟੀ ਖਾ ਰਹੇ ਹਾਂ ਜੀ। ਪਰ ਇਹ ਸਮਝਦੇ ਨਹੀਂ ਹੈਗੇ ਜੀ।
ਭਾਜੀ। ਫਿਰ ਜਦੋਂ ਬੇਟੀ ਲਈ ਆਈਸੂਲਿਨ ਲੈਂਦੇ ਆਪਾਂ, ਪਹਿਲਾਂ ਤਾਂ ਦੱਸੋ ਆਈਸੂਲਿਨ ਸ਼ੂਗਰ ਕਿੰਨਾ ਰਹਿੰਦਾ ਆ, ਪਹਿਲਾਂ ਉਹ ਦੱਸੋ।
ਸ਼ੂਗਰ ਵੀਰ ਜੀ 400, 500, 600 ਹਾਈ ਤੱਕ ਵੀ ਚਲਾ ਜਾਂਦਾ ਜੀ, ਪਤਾ ਨਹੀਂ।
ਅੱਛਾ,
ਹਾਂਜੀ, ਮਿੰਟ 'ਚ ਹੀ ਪਤਾ ਹੀ ਨਹੀਂ ਲੱਗਦਾ ਜੀ।
ਫਿਰ ਕਿੱਦਾਂ ਆਈਸੂਲਿਨ ਦਿੰਦੇ ਹੋ?
ਹਾਂਜੀ, ਇਨਸੁਲਿਨ ਦਿੰਦੇ ਜੀ।
ਕਿੰਨੇ ਟਾਈਮ?
ਇਹਨੂੰ 3 ਟਾਈਮ ਲੱਗਦਾ ਜੀ। ਇੱਕ 10 ਵਜੇ ਲੱਗਦਾ ਰਾਤ ਨੂੰ ਜੀ, ਉਹ ਲੈਂਟਸ ਹੈ ਜੀ। ਉਹ 24 ਘੰਟੇ ਮਤਲਬ ਕਿ ਸ਼ੂਗਰ ਨੂੰ ਜ਼ਿਆਦਾ ਵਧਣ ਨਹੀਂ ਦਿੰਦਾ। ਫਿਰ ਵੀ ਸਵੇਰੇ ਤੁਸੀਂ ਦੇਖੋ ਮਾੜਾ ਜਿਹਾ ਵੀ ਕੁਛ ਖਾ ਲਿਆ ਅਤੇ ਜਦ ਹੀ 600, 700 ਖਾਣ ਤੋਂ ਬਿਨਾਂ ਵੀ ਇੰਨੀ ਸ਼ੂਗਰ ਵੱਧਦੀ ਹੈ। ਅਸੀਂ ਇੰਨੇ ਔਖੇ ਹੁੰਦੇ ਹਾਂ, ਦਵਾਈ ਤੋਂ ਇੰਨੇ ਤਰਸਦੇ ਹਾਂ। ਕਿਸੇ ਕੋਲ ਜਾਈਦਾ ਵੀ ਹੈ, ਬਸ ਐਂ ਕਹਿੰਦੇ ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਤੁਹਾਡੀ ਮਦਦ ਕਰਾਂਗੇ। ਜਦੋਂ ਫਿਰ ਦੁਬਾਰੇ ਚਲੋ ਜਾਈਦਾ, ਮੂੰਹ ਥੱਲੇ ਕਰਕੇ, ਫਿਰ ਵੀ ਮਤਲਬ ਕੋਈ ਮਦਦ ਹੈ ਨਹੀਂ ਜੀ। ਜੇ ਆਪਾਂ ਕਹੀਏ ਨਾ ਗ੍ਰੰਥੀ ਸਿੰਘਾਂ ਦੀ, ਜਿਵੇਂ ਆਪਾਂ ਕਹੀਏ ਵੀ ਚਲੋ ਹੱਸ ਕੇ ਹਾਂ ਇੱਜ਼ਤ ਹੁੰਦੀ ਹੈ ਜੀ, ਵੀ ਉਹ ਹੁਣ ਰਹੀ ਨਹੀਂ ਜੀ ਗੱਲਬਾਤ।
ਇੱਜ਼ਤ ਹੁੰਦੀ ਆ ਥੋੜ੍ਹੀ ਜਿਹੀ, ਨਾਮ ਦੀ ਆ। ਜਦ ਆਪਣੇ ਹੱਥ ਨਾਲ ਤੁਸੀਂ ਆਇਸੂਲਿਨ ਦਿੰਦੇ ਹੋ, ਬੜੀ ਅਸੀਂ ਦੇਖਿਆ ਚੀਖ ਚਿੰਘਾੜਾ ਪਾਉਂਦੀ ਆ ਬੇਟੀ, ਉਹ ਚਲੋ ਭਾਈ ਕੋਈ ਗੱਲ ਨਹੀਂ ਨਾ, ਬੜਾ ਦੁੱਖ ਹੁੰਦਾ ਨਾ।
ਦੁੱਖ ਬਹੁਤ ਜ਼ਿਆਦਾ ਹੈ। ਮਾਂ ਨੂੰ ਦੇਖਿਆ ਨਹੀਂ ਜਾਂਦਾ ਹੈਗਾ ਤੜਪਦੀ ਨੂੰ। ਚਾਰ ਚਾਰ ਪੰਜ ਪੰਜ ਟਾਈਮ ਟੀਕੇ ਲੱਗਦੇ ਆ, ਰੋਂਦੀ ਹੈ, ਕਲਪਦੀ ਹੈ ਸਾਰਾ ਦਿਨ। ਕਹਿੰਦੀ ਮੰਮੀ ਮੇਰੇ ਦਰਦ ਹੁੰਦੀ ਹੈ। ਇੱਕਦਮ ਹੀ ਰਾਤ ਨੂੰ ਵੀ ਬਹੁਤ ਦਿੱਕਤ ਹੁੰਦੀ ਹੈ, ਬਹੁਤ ਜ਼ਿਆਦਾ। ਰਾਤ ਨੂੰ ਤਾਂ ਕਾਫੀ ਟਾਈਮ ਬੇਹੋਸ਼ ਹੋ ਜਾਂਦੀ ਆ। ਗਰੀਬ ਦੀ ਕੌਣ ਸਾਰ ਲੈਣ ਵਾਲਾ? ਰਾਤ ਨੂੰ ਕੋਈ ਨਾਲ ਨਹੀਂ ਤੁਰਦਾ ਕਿ ਇੱਕ ਗੁਰਦੁਆਰੇ ਦਾ ਸਿਰਫ ਇੱਕ ਨਾਮ ਹੀ ਹੈ। ਜੇ ਔਖੇ ਵੇਲੇ ਆਪਾਂ ਕਹੀਏ ਨਾ ਕੋਈ ਨਾਲ ਤੁਰ ਪਏ, ਕੋਈ ਨਹੀਂ ਹੈ। granthi singh ਤੇ ਇੱਕ ਸਿਰਫ ਕੁਛ ਨਹੀਂ ਹੈ, ਹੁਣ ਉਹਦੀ ਕੋਈ ਵੈਲਿਊ ਨਹੀਂ ਹੈਗੀ granthi singh ਦੀ। ਨਾ ਤਾਂ granthi singh ਦੇ ਕੋਲ ਇੰਨਾ ਕੁ ਗੱਡੀ ਹੋਵੇ, ਰਾਤ ਨੂੰ ਚਲੇ ਜਾਏ ਬੱਚਾ, ਇੰਨਾ ਇੰਨਾ ਛੋਟਾ ਜਿਹਾ ਬੱਚਾ ਲੈ ਕੇ ਕਿੱਥੇ ਜਾਣਾ, ਦਰ ਦਰ ਦੀਆਂ ਠੋਕਰਾਂ ਖਾਂਦੇ।
ਅਸੀਂ ਦੇਖਿਆ ਕਿ ਮਸ਼ੀਨ ਵੀ ਬੜੀ ਛੋਟੀ ਆ, ਸਟਿੱਕਾਂ ਵੀ ਬੜੀਆਂ ਘੱਟ ਨੇ ਤੁਹਾਡੇ ਕੋਲ ਸ਼ੂਗਰ ਚੈੱਕ ਕਰਨ ਨੂੰ ਨਾ, ਆਇਸੂਲਿਨ ਦੀ ਬੇੜੀ ਕਿਵੇਂ ਕਿਵੇਂ ਐਡਜਸਟ ਕਿਵੇਂ ਕਰਦੇ ਹੋ?
ਬਹੁਤ ਮੁਸ਼ਕਿਲ ਆ। ਡਾਕਟਰ ਤੇ ਕਹਿੰਦੇ ਆ ਤੁਸੀਂ ਮਸ਼ੀਨ ਥੋੜ੍ਹੀ ਵੱਡੀ ਰੱਖੋ, ਵਧੀਆ ਰੱਖੋ, ਕੋਈ ਬੱਚਾ ਛੋਟਾ ਰਿਕਸ ਵਾਲੀ ਗੱਲ ਹੈ। ਬੱਚੇ ਦਾ ਬਹੁਤ ਜ਼ਿਆਦਾ ਸ਼ੂਗਰ ਲੈਵਲ ਜਿਵੇਂ ਚੱਲਦਾ ਇੱਕਦਮ, ਉਹਦੇ ਵਿੱਚ ਕਟਾਉਣ ਵਗੈਰਾ ਵੀ ਪਤਾ ਲੱਗਦਾ ਬੱਚੇ ਦਾ ਕਿ ਹਾਈ ਚੱਲ ਰਿਹਾ ਵਾ ਕਿਵੇਂ ਆ। ਇੰਨਾ ਸਾਡੇ ਕੋਲ ਬਜਟ ਨਹੀਂ ਹੈਗਾ, ਅਸੀਂ ਇੰਨੀ ਪਹੁੰਚ ਤੱਕ ਨਹੀਂ ਹੈਗੇ ਕਿ ਅਸੀਂ ਲੈ ਪਾਈਏ। ਸਟਿੱਕਾਂ ਬਹੁਤ ਜ਼ਿਆਦਾ ਮਹਿੰਗੀਆਂ ਵਾ, ਇਸ ਕਰਕੇ ਅਸੀਂ ਨੋਰਮਲ ਵਰਤ ਰਹੇ ਹਾਂ। ਉਹ ਤਾਂ ਡੇਲੀ ਕਹਿੰਦੇ ਆ ਡਾਕਟਰ ਕਿ ਤੁਸੀਂ ਜਦ ਵੀ ਜਾਂਦੇ ਚੈੱਕਅਪ ਵਾਸਤੇ, ਉਹ ਬੋਲਦੇ ਆ ਕਿ ਕਿਉਂ ਤੁਸੀਂ ਇੰਨਾ ਛੋਟੀ ਵਰਤਦੇ ਪਏ ਹੋ, ਤੁਸੀਂ ਵੱਡੀ ਮਸ਼ੀਨ ਲੈ ਲਓ। ਅਸੀਂ ਉਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਤੁਸੀਂ ਸਾਨੂੰ ਉੱਥੋਂ ਮਤਲਬ PGI ਦਵਾ ਦਿਓ, ਪਰ ਉਹ ਕੋਈ ਉੱਥੇ ਸਾਰ ਨਹੀਂ, ਕੋਈ ਕੁਛ ਨਹੀਂ ਪੁੱਛਦੇ ਨਹੀਂ ਆ। ਅਸੀਂ ਦਵਾਈ ਵਾਸਤੇ ਵੀ ਮਿੰਨਤ ਕੀਤੀ ਕਿ ਡਾਕਟਰ ਤੁਸੀਂ ਚਲੋ ਲਿਖ ਦਿਓ, ਕੋਈ ਗੱਲ ਨਹੀਂ ਹੈ ਸਰਕਾਰੀ। ਉਹ ਕਹਿੰਦੇ ਨਹੀਂ ਦੇ ਨਹੀਂ ਪਾਣੀ, ਤੁਹਾਡੇ ਕੋਲ ਕਾਰਡ ਨਹੀਂ ਹੈ, ਇਹ ਨਹੀਂ ਆ, ਉਹ ਨਹੀਂ ਹੈ, ਬਸ।
ਤੁਸੀਂ ਸ਼ੂਗਰ ਰੋਜ਼ ਦਾ ਮੇਨਟੇਨ ਕਰਦੇ ਹੋ, ਕਾਪੀ ਤੇ ਅਸੀਂ ਦੇਖਿਆ ਕਿੰਨੀ ਐਵਰੇਜ ਕੀ ਆ?
ਬਹੁਤ ਹਾਈ ਚੱਲ ਰਹੀ ਹੈ, 500 ਹੋ ਗਈ, 600, 300, ਬਹੁਤ ਜ਼ਿਆਦਾ ਹਾਈ ਚੱਲਦੀ ਹੈ, ਬਹੁਤ ਜ਼ਿਆਦਾ। ਇੱਕਦਮ ਹੀ ਬਿਲਕੁਲ ਹੀ। ਫਿਰ ਜੇ ਇਨਸੂਲਿਨ ਦਿੰਦੇ ਹਾਂ ਬੱਚੇ ਨੂੰ, ਇੰਨਾ ਖਾਣ ਨੂੰ ਵੀ ਨਹੀਂ ਦੇ ਸਕਦੇ, ਤਾਂ ਵੀ ਡਰ ਲੱਗਦਾ। ਜੇ ਅਸੀਂ ਖਾਣ ਨੂੰ ਦਿੰਦੇ ਹਾਂ, ਸ਼ੂਗਰ ਵੱਧਦੀ ਹੈ, ਜੇ ਨਾ ਦੇਈਏ ਬੱਚਾ ਇੱਕਦਮ ਹੀ ਡਾਊਨ ਹੋ ਜਾਂਦਾ, ਬਿਲਕੁਲ ਹੀ ਬੇਹੋਸ਼ੀ ਹੋ ਜਾਂਦੀ ਹੈ, ਡਿੱਗ ਜਾਂਦੀ ਹੈ, ਪ੍ਰੋਪਰਲੀ ਖਾ ਵੀ ਨਹੀਂ ਪਾਉਂਦੀ।
ਇਹਦਾ ਮਤਲਬ ਇਹ ਆ ਕਿ ਤੁਸੀਂ ਆਪਣੀਆਂ ਖੁਸ਼ੀਆਂ ਤੇ ਆਪਣੇ ਚਾਅ ਮਾਰ ਕੇ ਆਪਣੀ ਬੇਟੀ ਲਈ ਬਸ ਹੁਣ ਸਿਰਫ ਸੰਘਰਸ਼ ਕਰ ਰਹੇ ਹੋ।
ਹਾਂਜੀ, ਬਸ ਉਹਦੇ ਵਾਸਤੇ ਹੀ ਸਾਰਾ ਕੁਛ ਆ, ਬੱਚੇ ਲਈ। ਬੱਚੇ ਤੋਂ ਵੱਧ ਕੇ ਕੁਛ ਨਹੀਂ ਮਾਂ ਪਿਓ ਨੂੰ। ਮਾਂ ਪਿਓ ਲਈ ਕੁਛ ਹੋਏ ਜਾਂ ਨਾ ਹੋਏ, ਬਸ ਮਾਂ ਪਿਓ ਵਾਸਤੇ ਤਾਂ ਅੱਗੇ ਬੱਚਾ ਹੀ ਹੈ।
ਕਦੇ ਰਿਸ਼ਤੇਦਾਰ ਨਹੀਂ ਅੱਗੇ ਆ ਵੀ ਚਲੋ ਭਾਈ ਕੋਈ ਨਾ, ਤੇ ਤੁਹਾਡੀ ਤਨਖਾਹ ਜਾਂ ਮਾਲੀ ਹਾਲਤ ਸਹੀ ਨਹੀਂ ਹੈ ਤਾਂ ਅਸੀਂ ਸਾਥ ਦੇ ਦਿੰਦੇ ਹਾਂ?
ਸਭ ਨੂੰ ਪਤਾ ਵਾ, ਭੈਣ ਭਰਾ ਵੀ ਤੁਹਾਨੂੰ ਪਤਾ ਹੀ ਹੈ ਸਾਰਾ ਕਿੰਨਾ ਕੁ ਵਾ। ਜਿਹਦੇ ਕੋਲ ਹੈ ਵਾ ਠੀਕ ਆ, ਜਿਹਦੇ ਕੋਲ ਨਹੀਂ ਆ ਤਾਂ ਬਸ ਪਾਸਾ ਹੀ ਠੀਕ ਆ, ਬਸ ਕੋਈ ਨਹੀਂ ਹੈ।
ਇਹ ਲੱਗਦਾ ਕਿ ਸ਼ਾਇਦ ਮੇਰੇ ਪਤੀ ਜੇ ਕਿਸੇ ਫੈਕਟਰੀ ਦੇ ਵਿੱਚ 12,000 10,000 ਮਹੀਨਾ ਕਮਾਉਂਦੇ ਤਾਂ ਸ਼ਾਇਦ ਥੋੜਾ ਹੋਰ ਬਿਹਤਰ ਹੁੰਦਾ, ਕੀ ਲੱਗਦਾ?
ਸ਼ਾਇਦ ਹਾਂਜੀ, ਥੋੜ੍ਹਾ ਇਹ ਹੁੰਦਾ ਕਿ ਚਲੋ ਬਾਹਰ ਕਿਤੇ ਕੰਮ ਵਧੀਆ ਕਰਦੇ ਤਾਂ ਥੋੜ੍ਹਾ ਬਜਟ ਵੀ। 7000 ਨਾਲ ਕੀ ਬਣਦਾ? ਕੁਛ ਨਹੀਂ 7000 ਦੇ ਨਾਲ। ਹੁਣ ਤੁਸੀਂ ਮੰਨ ਕੇ ਚੱਲੋ ਜਦੋਂ ਮਹੀਨਾ ਆਉਂਦਾ ਕਿੰਨਾ ਔਖਾ ਹੁੰਦਾ, ਦਰ ਦਰ 10-10 ਰੁਪਏ ਜੋੜਨੇ ਪੈਂਦੇ, ਇੱਕ ਵੇਲੇ ਤਾਂ ਰੁਪਈਆ ਵੀ ਨਹੀਂ ਹੁੰਦਾ, ਭੀਖ ਤਰ੍ਹਾਂ ਮੰਗਣੇ ਪੈਂਦੇ ਆ ਕਿ ਤੁਸੀਂ ਹੈਲਪ ਕਰ ਦਿਓ, ਤੁਸੀਂ ਕਰ ਦਿਓ। ਸ਼ਾਇਦ ਅੱਜ ਬਾਹਰ ਵੀ ਸ਼ਾਇਦ ਕੰਮ ਕਰਦੇ ਤੇ ਸ਼ਾਇਦ ਅਸੀਂ ਕਹਿੰਦੇ ਮਾੜਾ ਮੋਟਾ ਸ਼ਾਇਦ, ਪਰ ਇੰਨਾ ਵੀ ਨਹੀਂ। ਤੁਹਾਨੂੰ ਪਤਾ ਹੀ ਸ਼ੂਗਰ ਵਾਲਿਆਂ ਦਾ ਇਲਾਜ ਬਹੁਤ ਵੱਡਾ ਏ। ਮੈਂ ਤਾਂ ਪਹਿਲਾਂ ਇਹ ਕਹੂੰਗੀ ਕਿ ਗ੍ਰੰਥੀ ਦੀ ਪਹਿਲਾਂ ਤਾਂ ਇੱਜ਼ਤ ਕਰਨੀ ਸਭ ਤੋਂ ਵੱਡੀ ਹੈ, ਇੱਜ਼ਤ ਕਰਨੀ ਸਿੱਖੋ, ਠੀਕ ਹੈ। ਫਿਰ ਸੋਚਦੀ ਹਾਂ ਫਿਰ ਉਹਦੀ ਥੋੜ੍ਹੀ ਤਨਖਾਹ ਵੀ ਥੋੜ੍ਹੀ ਕਰੋ, ਉਹਦੇ ਵੀ ਬੱਚੇ ਆ, ਬਹੁਤ ਸਾਰੀਆਂ ਇੱਦਾਂ ਦੀਆਂ ਹੁੰਦੀਆਂ ਲੋੜਾਂ, ਜ਼ਿੰਮੇਵਾਰੀਆਂ ਸਾਰੀਆਂ ਵਾ ਕਿ ਜਿਹੜਾ ਇੱਕ ਗ੍ਰੰਥੀ ਨੂੰ, ਫਿਰ ਗ੍ਰੰਥੀ ਇੱਕ ਬਾਹਰ ਵੀ ਨਹੀਂ ਕੰਮ ਕਰ ਸਕਦਾ, ਉਹ ਸੀਮਿਤ ਸਿਰਫ ਇੱਕ ਗੁਰਦੁਆਰੇ ਤੱਕ ਰਹਿ ਜਾਂਦਾ ਵਾ, ਠੀਕ ਹੈ। ਗੁਰਦੁਆਰੇ ਆਪਾਂ ਕਹਿ ਦਿੰਦੇ ਹਾਂ ਪਾਠੀ ਇਹ ਨਹੀਂ ਕੀਤਾ, ਉਹ ਨਹੀਂ ਕਰਦਾ। 3 ਵਜੇ ਤੋਂ 2 ਵਜੇ ਤੋਂ ਉੱਠਦਾ ਏ ਬਾਬਾ, ਸਾਰਾ ਦਿਨ ਆਪਣੀ ਰੱਖਿਆ ਕਰਦਾ ਗੁਰਦੁਆਰੇ ਵਾਸਤੇ। ਕਿਹਦੇ ਵਾਸਤੇ ਕਰਦੇ? ਇੱਕ ਪਿੰਡ ਵਾਸਤੇ, ਪਿੰਡ ਵਾਸਤੇ ਸਲਾਮਤੀ ਮੰਗਦਾ ਏ ਬਾਬਾ, ਸਾਰਾ ਕੁਛ ਕਰਦਾ ਏ ਉਹਨਾਂ ਵਾਸਤੇ। ਪਰ ਫਿਰ ਵੀ ਮੈਂ ਇਹ ਕਹਿੰਦੀ ਉਹਨਾਂ ਨੂੰ ਕਿ ਬਹੁਤ ਜ਼ਿਆਦਾ ਗ੍ਰੰਥੀ ਦੀ ਸਹੂਲਤ ਕਰਿਆ ਕਰੋ, ਠੀਕ ਹੈ। ਉਹਨਾਂ ਬਾਰੇ ਕੁਛ ਸੋਚੋ, ਉਹਨਾਂ ਦੀਆਂ ਤਨਖਾਹਾਂ ਬਾਰੇ ਕੁਛ ਸੋਚੋ। ਇੰਨੇ ਛੋਟੇ ਬੱਚੇ ਬਿਮਾਰ, ਉਹ ਕਿੱਥੇ ਜਾਣ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਹੈ।